ਪੀਅਰ ਪੋਲੀਐਫ ਹੋਰੀ ਆਪਣੀ ਸੀਟ ਕਾਰਲਟਨ ਤੋਂ ਉਹ ਕੋਈ ਪੰਜ ਪਰਸੈਂਟੇਜ ਪੁਆਇੰਟ ਤੇ ਹਾਰ ਗਿਆ। ਮੈਂ ਆਪਣੀ ਸੀਟ ਜਿਹੜੀ ਆ ਤਿਆਗਦਾ ਆ ਤਾਂ ਕਿ ਪੀਅਰ ਪੋਲੀਐਫ ਹੋਰੀ ਉਹ ਸੀਟ ਤੋਂ ਇਲੈਕਸ਼ਨ ਲੜ ਸਕਣ, ਕਿਉਂਕਿ ਮੈਂ ਚਾਹੁੰਦਾ ਕਿ ਮੈਂ ਉਹਨਾਂ ਲਈ ਸੇਵਾ ਕਰਾਂ, ਪਰ ਇਹ ਵੀ ਜ਼ਰੂਰੀ ਆ ਕਿ ਜਿਹੜੇ ਸਾਡੇ ਪਾਰਟੀ ਦੇ ਲੀਡਰ ਆ ਉਹ ਪਾਰਲੀਮੈਂਟ ਵਿੱਚ ਹੋਣ। ਸੋ ਸੇਫ ਸੀਟ ਮੰਨੀ ਜਾਂਦੀ ਆ ਕੰਜ਼ਰਵੇਟਿਵ ਲਈ, ਤੇ ਤਾਂ ਉੱਥੋਂ ਪੀਅਰ ਪੋਲੀਐਫ ਹੋਰੀ ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਆਪ ਇਸ ਗੱਲ ਨੂੰ ਐਕਸੈਪਟ ਕੀਤਾ ਜੀ। ਤੁਸੀਂ ਕਿਸੇ ਪਾਰਟੀ ਦੇ ਨਾਲ ਕੋਈ ਸਮਝੌਤਾ ਕਰ ਰਹੇ ਆ ਜਾਂ ਉਹਨਾਂ ਨੂੰ ਬੰਦਿਆਂ ਨੂੰ ਮਨਾ ਰਹੇ ਵੀ ਤੁਸੀਂ ਫਲੋਰ ਕ੍ਰਾਸ ਕਰਕੇ ਮੇਰੇ ਵੱਲ ਆ ਜਾਓ। ਧਮਕੀਆਂ ਜਿਹੜੀਆਂ ਨੇ ਉਹ ਸਾਊਥ ਆਫ the border ਵੱਲੋਂ ਆ ਰਹੀਆਂ ਨੇ ਡੋਨਲਡ ਟਰੰਪ ਹੋਰਾਂ ਵੱਲੋਂ। ਜਿਹੜੀਆਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਲੀਡਰ ਆ ਉਹ ਇੱਕੋ ਹੀ ਪਾਸੇ ਨੂੰ ਸਾਰੇ ਜਿਹੜੇ ਆ ਉਹ ਪੁੱਲ ਕਰਨ। Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਤੁਹਾਨੂੰ ਪਤਾ ਜਿਵੇਂ ਇਲੈਕਸ਼ਨ ਹੋਈ ਹੈ ਸੋਮਵਾਰ ਵਾਲੇ ਦਿਨ, ਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਐਫ ਹੋਰੀ ਆਪਣੀ ਸੀਟ ਕਾਰਲਟਨ ਤੋਂ ਉਹ ਕੋਈ ਪੰਜ ਪਰਸੈਂਟੇਜ ਪੁਆਇੰਟ ਤੇ ਹਾਰ ਗਏ, ਹਾਲਾਂਕਿ ਉਹ ਪਿਛਲੇ ਉੱਨੀ ਸਾਲਾਂ ਤੋਂ ਉੱਥੋਂ ਜਿੱਤਦੇ ਆ ਰਹੇ ਸੀਗੇ। ਖੈਰ, ਹੁਣ ਉਹਨਾਂ ਲਈ ਜੀ Alberta ਦੇ ਇੱਕ ਐਮ ਪੀ ਜਿਹੜੇ ਹੁਣੇ ਬਣੇ ਨੇ, ਵੈਸੇ ਪਹਿਲਾਂ ਵੀ ਉਹ ਉੱਥੋਂ ਇਲੈਕਟ ਹੁੰਦੇ ਰਹੇ ਆ, ਉੱਨੀ ਤੋਂ ਇਲੈਕਟ ਹੁੰਦੇ ਆ ਰਹੇ ਉਹ, ਤੇ ਉਹਨਾਂ ਨੇ ਕਿਹਾ ਜੀ ਵੀ ਮੈਂ ਆਪਣੀ ਸੀਟ ਜਿਹੜੀ ਆ ਤਿਆਗਦਾ ਆ ਤਾਂ ਕਿ ਪੀਅਰ ਪੋਲੀਐਫ ਹੋਰੀ ਉਹ ਸੀਟ ਤੋਂ ਇਲੈਕਸ਼ਨ ਲੜ ਸਕਣ ਤੇ ਪਾਰਲੀਮੈਂਟ ਵਿੱਚ ਪਹੁੰਚਣ। ਇਹ ਉਸ ਕੰਜ਼ਰਵੇਟਿਵ ਐਮਪੀ ਦਾ ਨਾਂ ਹੈ ਜੀ ਡੇਮੀਅਨ ਕੁਰੈਕ। ਉਹਨਾਂ ਨੇ ਆਪਣੀ ਸੀਟ ਜਿਹੜੀ ਹੈ ਛੱਡੀ। ਉਹ ਕਹਿੰਦੇ ਹਾਲਾਂਕਿ ਮੈਂ ਆਪਣੇ ਲੋਕਾਂ ਨੇ ਜਿਹੜਾ ਮੈਨੂੰ ਕੀ ਕਹਿੰਦੇ ਹੁੰਦੇ ਆ ਫਤਵਾ ਦਿੱਤਾ ਆ, ਉਹਦੇ ਲਈ ਮਤਲਬ ਵੀ ਛੱਡਣਾ ਤਾਂ ਬਹੁਤ ਔਖਾ ਆ, ਕਿਉਂਕਿ ਮੈਂ ਚਾਹੁੰਦਾ ਕਿ ਮੈਂ ਉਹਨਾਂ ਲਈ ਸੇਵਾ ਕਰਾਂ, ਪਰ ਇਹ ਵੀ ਜ਼ਰੂਰੀ ਆ ਕਿ ਜਿਹੜੇ ਸਾਡੇ ਪਾਰਟੀ ਦੇ ਲੀਡਰ ਆ ਉਹ ਪਾਰਲੀਮੈਂਟ ਵਿੱਚ ਹੋਣ, ਔਰ ਉਹਦੇ ਲਈ ਇਹ ਜ਼ਰੂਰੀ ਆ ਪਾਰਲੀਮੈਂਟ ਵਿੱਚ ਪਹੁੰਚਣ ਲਈ। ਸੋ ਉਹ ਕਹਿੰਦਾ ਵੀ ਮੈਂ ਆਪਣੀ ਸੀਟ ਛੱਡ ਰਿਹਾ। ਉਹਦੇ ਬਿਆਸੀ ਪਰਸੈਂਟ ਜੀ ਉੱਥੋਂ ਉਹਨੂੰ ਵੋਟਾਂ ਪਈਆਂ ਸੀ ਕੰਜ਼ਰਵੇਟਿਵ ਦੀਆਂ। ਬੈਟਲ ਰਿਵਰ ਕ੍ਰੋਫੁੱਟ ਨਾਂ ਆ ਉਸ ਕੰਸਟੀਚੁਐਂਸੀ ਦਾ। ਸੋ ਸੇਫ ਸੀਟ ਮੰਨੀ ਜਾਂਦੀ ਆ ਕੰਜ਼ਰਵੇਟਿਵ ਲਈ, ਤੇ ਤਾਂ ਉੱਥੋਂ ਪੀਅਰ ਪੋਲੀਐਫ ਹੋਰੀ ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਆਪ ਇਸ ਗੱਲ ਨੂੰ ਐਕਸੈਪਟ ਕੀਤਾ ਜੀ, ਔਰ ਉਹ ਕਹਿੰਦੇ ਵੀ ਮੈਂ ਬੜਾ ਧੰਨਵਾਦ ਕਰਦਾ ਇਸ ਐਮਪੀ ਦਾ ਵੀ ਔਰ ਉੱਥੋਂ ਦੇ ਲੋਕਾਂ ਦਾ, ਮੈਂ ਕੰਮ ਕਰਕੇ ਟਰਸਟ ਜਿਹੜਾ ਆ ਵਿਨ ਕਰਾਂਗਾ।
ਉਧਰ ਅੱਜ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਹੋਰਾਂ ਨੇ ਗੱਲ ਆਖੀ ਆ ਕਿ ਉਹ ਜਿੰਨੀ ਵੀ ਛੇਤੀ ਹੋ ਸਕਦਾ ਉਹ ਇਹਨਾਂ ਨੂੰ ਮੌਕਾ ਦੇਣਗੇ ਪਾਰਲੀਮੈਂਟ ਵਿੱਚ ਪਹੁੰਚਣ ਲਈ, ਕਿ ਉਹ ਇੱਕ ਬਾਈ ਇਲੈਕਸ਼ਨ ਕਾਲ ਕਰਨਗੇ ਤਾਂ ਕਿ ਛੇਤੀ ਤੋਂ ਛੇਤੀ ਪਾਰਲੀਮੈਂਟ ਵਿੱਚ ਪਹੁੰਚ ਸਕਣ। ਉਹ ਕਹਿੰਦੇ ਵੀ ਕੋਈ ਇਹਦੇ 'ਚ ਐਵੇਂ ਕੋਈ ਖੇਲਾ ਨਹੀਂ ਹੈ ਇਹ, ਮੈਂ ਮਤਲਬ ਵੀ ਰਾਈਟ ਅਵੇ ਉਹ ਕਾਲ ਕਰ ਦੇਣੀ ਹੈ ਇਲੈਕਸ਼ਨ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿਸੇ ਪਾਰਟੀ ਦੇ ਨਾਲ ਕੋਈ ਸਮਝੌਤਾ ਕਰ ਰਹੇ ਆ ਜਾਂ ਉਹਨਾਂ ਨੂੰ ਬੰਦਿਆਂ ਨੂੰ ਮਨਾ ਰਹੇ ਵੀ ਤੁਸੀਂ ਫਲੋਰ ਕ੍ਰਾਸ ਕਰਕੇ ਮੇਰੇ ਵੱਲ ਆ ਜਾਓ। ਉਹ ਕਹਿੰਦਾ ਵੀ ਹਾਲੇ ਤੱਕ ਤੇ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ, ਤੇ ਜਿਹੜੀਆਂ ਮੈਂ ਸਿਰਫ ਗੱਲਾਂ ਬਾਤਾਂ ਲੋਕਾਂ ਨਾਲ ਇਹ ਕੀਤੀਆਂ ਨੇ ਵੀ ਭਾਈ ਅਸੀਂ ਐਜ਼ ਏ ਟੀਮ ਕੈਨੇਡਾ ਕਿਵੇਂ ਵਰਕ ਕਰਨਾ ਹੈ, ਜੋ ਸਾਨੂੰ ਧਮਕੀਆਂ ਜਿਹੜੀਆਂ ਨੇ ਉਹ ਸਾਊਥ ਆਫ the border ਵੱਲੋਂ ਆ ਰਹੀਆਂ ਨੇ ਡੋਨਲਡ ਟਰੰਪ ਹੋਰਾਂ ਵੱਲੋਂ, ਉਹਨਾਂ ਨੂੰ ਕਿਵੇਂ ਆਪਾਂ ਐਕਸੈਪਟ ਕਰਨਾ ਤੇ ਉਹਨਾਂ ਦਾ ਉਸ ਚੈਲੰਜ ਨੂੰ ਕਿਵੇਂ ਕਬੂਲਣਾ ਹੈਗਾ। ਉਹਨਾਂ ਨੇ ਉਹਦੇ ਵਿੱਚ ਇੱਕ ਹਾਕੀ ਦੀ ਗੇਮ ਦੀ ਗੱਲ ਵੀ ਕੀਤੀ। ਉਹ ਕਹਿੰਦੇ ਵੀ ਦੇਖੋ, ਜਿਹੜੇ ਕੈਨੇਡਾ ਦੇ ਹਾਕੀ ਦੇ ਪਲੇਅਰ ਆ ਉਹ ਬਹੁਤ ਸਾਰੀਆਂ ਟੀਮਾਂ ਦੇ ਵਿੱਚ ਇਕੱਲੇ ਇਕੱਲੇ ਖੇਡਦੇ ਆ, ਪਰ ਜਦੋਂ ਗੱਲ ਆਉਂਦੀ ਆ ਓਲੰਪਿਕਸ ਦੀ ਜਾਂ ਆ ਜਿਹੜਾ ਪਿੱਛੇ ਜਿਹਾ ਟੂਰਨਾਮੈਂਟ ਹੋ ਕੇ ਹਟਿਆ ਨੇਸ਼ਨ ਆਫ ਫੋਰ ਵਾਲਾ, ਉਹਦੇ ਵਿੱਚ ਉਹ ਕਹਿੰਦੇ ਵੀ ਉਹੀ ਪਲੇਅਰ ਜਿਹੜੇ ਆ ਫਿਰ ਟੀਮ ਕੈਨੇਡਾ ਦੀਆਂ ਜਰਸੀਆਂ ਪਾ ਲੈਂਦੇ ਨੇ। ਤੇ ਉਹੀ ਕਹਿੰਦਾ ਮੈਂ ਗੱਲ ਚਾਹੁੰਦਾ ਵੀ ਜਿਹੜੀਆਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਲੀਡਰ ਆ ਉਹ ਇੱਕੋ ਹੀ ਪਾਸੇ ਨੂੰ ਸਾਰੇ ਜਿਹੜੇ ਆ ਉਹ ਪੁੱਲ ਕਰਨ, ਤਾਂ ਕਿ ਅਸੀਂ ਇਸ ਜਿਹੜਾ ਸਾਨੂੰ ਚੈਲੰਜ ਪਾਇਆ ਜਾ ਰਿਹਾ ਡੋਨਲਡ ਟਰੰਪ ਹੋਰਾਂ ਵੱਲੋਂ ਉਹਦਾ ਅਸੀਂ ਸਾਹਮਣਾ ਕਰ ਸਕੀਏ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।